ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ, ਜਿੱਥੇ ਸਿੱਧੇ ਸਾਦੇ ਲੋਕ ਵਸਣ, ਹਰ ਦਿਲ ਅਪਣੱਤ ਭਰਿਆ ਹੋਵੇ। ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਕਿਤੋਂ ਆਵੇ ਹੇਕ ਨਮਾਜ਼ਾਂ ਦੀ, ਕਿਤੇ ਟੱਲੀਆਂ ਦੀ ਆਵਾਜ਼ ਸੁਣੇ, ਇੱਕ ਵੱਖਰਾ ਏ ਆਲਮ ਸਿਰਜ ਦੇਵੇ, ਕੋਈ ਐਸਾ ਮਿੱਠੜਾ ਸਾਜ਼ ਸੁਣੇ। ਤੜਕੇ ਉੱਠ ਉਸ ਦੀ ਸ਼ਕਲ ਦਿਸੇ, ਜਿਹਨੇ ਪਾਠ ਜ਼ਬਾਨੀ ਕਰਿਆ ਹੋਵੇ। ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਜੋ ਜੜ੍ਹ ਚੋਂ ਦੁੱਖ ਮਿਟਾ ਦੇਵੇ, ਜਿਹੜਾ ਮੂਲ ਮੁਸੀਬਤ ਜਾਣੇ ਜੀ, ਕੀ ਕਾਰਨ ਹੈ ਕੀ ਵਜ੍ਹਾ ਬਣੀ, ਜਿਹੜਾ ਦਰਦ ਨੂੰ ਆਣ ਪਛਾਣੇ ਜੀ। ਉੱਥੇ ਏਦਾਂ ਦਾ ਸਰਪੰਚ ਬਣੇ, ਜਿਹਨੇ ਕੰਮ ਚੰਗਾ ਕਰਿਆ ਹੋਵੇ। ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਐਸਾ ਹੋਵੇ ਜੀ ਆਇਆਂ ਨੂੰ, ਬਸ ਰੂਹਾਂ ਅੰਦਰ ਲੈ ਜਾਵੇ, ਜੋ ਇੱਕ ਵਾਰੀ ਉਸ ਜੂਹ ਵੜ ਜੇ, ਉੱਥੋਂ ਦਾ ਹੋ ਕੇ ਰਹਿ ਜਾਵੇ। ਕੋਈ ਅੱਗ ਬਾਲੇ ਕੋਈ ਖੇਸ ਦਵੇ, ਜੇ ਰਾਹੀ ਕੋਈ ਠਰਿਆ ਹੋਵੇ। ਕੋਈ ਅੱਗ ਬਾਲੇ ਕੋਈ ਖੇਸ ਦਵੇ, ਜੇ ਰਾਹੀ ਕੋਈ ਠਰਿਆ ਹੋਵੇ। ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ। ਇੱਕ ਪਿੰਡ ਹੋਵੇ ਮੇਰੇ ਖੁਆਬਾਂ ਦਾ, ਕੋਲੋਂ ਲੰਘਦਾ ਦਰਿਆ ਹੋਵੇ।